ਭਾਲਦੇ ਹੋ। ਇੱਥੇ ਕੀ ਹੁੰਦਾ, ਇੱਥੇ ਪ੍ਰਵਾਸੀ ਆਉਂਦਾ ਵਾ, ਆਉਂਦੇ ਆ। ਪੰਜਾਬ 'ਚ ਤਾਂ ਜ਼ਮੀਨ ਹਰ ਕੋਈ ਖਰੀਦ ਸਕਦਾ, ਹਰ ਕੋਈ। ਇਹ ਪੂਰੇ ਭਾਰਤ ਇੱਕ ਦੇਸ਼ ਮੰਨਦੇ ਆ ਆਪਾਂ, ਪੰਜਾਬ ਭਾਰਤ ਦਾ ਹਿੱਸਾ ਵਾ। ਜਾਂ ਤਾਂ ਪੂਰੇ ਭਾਰਤ ਵਿੱਚ ਇੱਕੋ ਸਮਾਨ ਹੋਵੇ ਰੂਲ। ਹਿਮਾਚਲ ਨਹੀਂ ਜ਼ਮੀਨ ਖਰੀਦ ਸਕਦੇ, ਹਿਮਾਚਲ ਇੱਥੇ ਖਰੀਦ ਸਕਦਾ, ਗੁਜਰਾਤੀ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਗੁਜਰਾਤੀ ਇੱਥੇ ਜ਼ਮੀਨ ਖਰੀਦ ਸਕਦਾ। ਤੇ ਰਾਜਸਥਾਨ ਵੀ ਅੱਜ ਕੱਲ੍ਹ ਇਹੋ ਹੋ ਗਿਆ, ਉੱਥੇ ਵੀ ਕੋਈ ਜਾ ਕੇ ਆਪਣਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਪਰ ਪੰਜਾਬ 'ਚ ਆ ਕੇ ਹਰ ਕੋਈ ਆਪਣੀ ਜ਼ਮੀਨ ਖਰੀਦ ਸਕਦਾ, ਹਰ ਕੋਈ ਆਪ ਰਹਿ ਸਕਦਾ। ਪਲੱਸ ਇੱਥੇ ਜਿਹੜੇ ਕਿਰਾਏ ਤੇ ਵੀ ਰਹਿੰਦੇ, ਜਿਨ੍ਹਾਂ ਕੋਲ ਪਤਾ ਵੀ ਨਹੀਂ ਹੈਗਾ ਕਿ ਇਹ ਕਿੱਥੋਂ ਦੇ ਕਿੱਥੋਂ ਦੇ ਨਹੀਂ, ਉਹ ਵੀ ਆਪਣੀ ਇੱਥੇ ਆਧਾਰ ਕਾਰਡ ਦਾ ਇੱਥੇ ਬੋਰਡ ਬਣਾਈ ਫਿਰ ਉਹਨਾਂ ਪਿੱਛਾ ਕੀ ਆ, ਕੀ ਉਹ ਕਰਕੇ ਆਏ ਨੇ, ਕਿਸੇ ਖੂਨ ਕਰਕੇ ਆਏ ਨੇ, ਕਿਸੇ ਰੇਪ ਕਰਕੇ, ABC ਕੁਛ ਨਹੀਂ ਪਤਾ ਉਹਨਾਂ ਪਰ ਇੱਥੇ ਆ ਕੇ ਆਧਾਰ ਕਾਰਡ, ਵੋਟਰ ਕਾਰਡ ਬਣਿਆ, ਜਿਹਦੇ ਕਰਕੇ ਸਾਡੀ ਜਿਹੜੀ ਕਾਨੂੰਨੀ ਵਿਵਸਥਾ ਨਾ ਉਹ ਟੁੱਟਦੀ ਜਾ ਰਹੀ ਆ ਤੇ ਉਹ ਆਪਣੇ ਨੂੰ ਨਹੀਂ ਸਮਝਦੇ। ਮਾੜੀ ਮਾੜੀ ਗੱਲ ਤੇ ਇੱਥੇ ਕਤਲੇ ਹੋ ਰਹੇ ਨੇ, ਸਾਡੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਵਾ, ਸਿੱਖ ਸਰਦਾਰ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਤੇ ਚੰਡੀਗੜ੍ਹ ਦੋ ਮਾਰੇ ਗਏ, ਇੱਥੇ ਪਰਸੋਂ ਬਰਨਾਲੇ ਵੀ ਇੱਕ ਮੁੰਡੇ ਨੂੰ ਮਾਰਿਆ ਗਿਆ ਵਾ। ਇਹ ਕੀ ਆਪਣੇ ਆਪ ਨੂੰ ਇਹ ਅਸੀਂ ਨਹੀਂ ਕੁਛ ਕਿਹਾ, ਇਹ ਆਪਣੇ ਆਪ ਪੰਜਾਬ ਨੂੰ ਪੰਜਾਬ ਜਾਂ ਪੰਜਾਬ ਦਾ ਪੰਜਾਬ ਸਮਝ ਕੇ ਰਹਿਣ। ਪਰ ਇਹ ਕੀ ਗੱਲ ਆ, ਇਹ ਆਪਣੇ ਆਪ ਨੂੰ ਪੰਜਾਬੀ ਨਹੀਂ ਸਮਝ ਰਹੇ, ਇਹ ਪੰਜਾਬ ਨੂੰ ਆਪਦਾ ਨਹੀਂ ਸਮਝਦੇ ਪਏ, ਇਹ ਬੇਗਾਨਾ ਸਮਝ ਕੇ ਰਹਿ ਰਹੇ ਨੇ। ਤੁਸੀਂ ਗੱਲ ਕਿਸੇ ਨੂੰ ਲੜਨਾ ਨਹੀਂ ਚਾਹੀਦਾ। ਹੁਣ ਦੇਖੋ, ਜੇ ਮੈਂ ਤਾਂ ਗੱਲ ਕਹਿਣਾ, ਜੇ ਮੈਂ ਆਹ ਘਰੇ ਬੈਠਾ ਵਾਂ, ਠੀਕ ਆ, ਜੇ ਮੈਂ ਘਰ ਨੂੰ ਆਪਦਾ ਸਮਝ ਕੇ ਇਹਦੀ ਮੈਂ ਸੰਭਾਲ ਕਰਕੇ ਜਾਵਾਂ, ਚਾਹੇ 10 ਮਿੰਟ ਲਈ ਬੈਠਾ, ਚਾਹੇ ਅੱਧੇ ਘੰਟੇ ਲਈ ਬੈਠਾ, ਘੰਟੇ ਲਈ ਬੈਠਾ, ਜੇ ਮੈਂ ਇੱਥੇ ਆ ਕੇ ਗਲਤ ਯੂਜ਼ ਕਰਾਂ ਘਰ ਨੂੰ ਤਾਂ ਮੈਂ ਗਲਤ ਹੋਵਾਂਗਾ, ਹਨਾ। ਹੁਣ ਪਿੱਛੇ ਜੇ ਪਾਣੀ ਦਾ ਮੁੱਦਾ ਆਇਆ, ਤੋਂ ਆਪਣੇ ਪਤਾ ਆਪਣੇ 40 ਸਾਲ ਕਿੰਨੀ ਫੈਕਟਰੀਆਂ ਬਾਹਰ ਵੀ ਇੰਡਸਟਰੀ ਹੈਗੀ ਆ, ਹੈਨਾ। ਇਹ ਪੰਜਾਬ 'ਚ ਕੋਈ ਲਹਿਦਾ ਇੰਡਸਟਰੀ ਤਾਂ ਹੈ ਨਹੀਂ, ਪਰ ਉਹਦਾ ਕੋਈ ਫਿਲਟਰ ਹੋ ਕੇ ਪਾਣੀ ਬਾਹਰ ਨਹੀਂ ਆਉਂਦਾ, ਕੁਛ ਪਾਣੀ ਉਹ ਗੰਦਾ ਪਾਣੀ ਆਉਂਦਾ, ਜਿਹਦੇ ਨਾਲ ਬਿਮਾਰੀਆਂ ਬਹੁਤ ਵਧੀਆਂ ਹੋਈਆਂ ਨੇ, ਕੈਂਸਰ ਤੱਕ ਬਿਮਾਰੀਆਂ ਨੇ, ਕਾਫੀ ਕਾਲਾ ਪਾਣੀ, ਇਹ ਪੂਰਾ ਪੰਜਾਬ ਕੈਂਸਰ ਦਾ ਹੱਬ ਬਣ ਚੁੱਕਿਆ ਵਾ। ਤੇ ਉਹਨੂੰ ਰੋਕਣ ਲਈ ਕੁਛ ਜਥੇਬੰਦੀਆਂ ਨੇ ਆਪਣੀ ਕੋਸ਼ਿਸ਼ ਕੀਤੀ, ਡਿਮਾਂਡਾਂ ਵੀ ਲਾਈਆਂ, ਕਾਫੀ ਟਾਈਮ ਚੱਲਦੀਆਂ ਪਈਆਂ, ਡੀਸੀ ਨੂੰ ਡਿਮਾਂਡ ਪੱਤਰ ਦੇ ਸਭ ਕੁਛ ਕਰ, ਪਰ ਉਹ ਮੁੱਦੇ ਨੂੰ ਕਿਸੇ ਇੱਕ ਤਰੀਕੇ ਨਾਲ ਇਹਨਾਂ ਨੇ ਪ੍ਰਵਾਸੀ ਵਾਸ ਪੰਜਾਬੀ ਬਣਾਤਾ। ਇੱਕ ਪਾਸੇ ਪ੍ਰਵਾਸੀ 25,000 ਬੰਦਾ ਇਕੱਠਾ ਹੋਇਆ ਸੀ, ਇੱਕ ਪਾਸੇ 1000 ਪੰਜਾਬੀ ਸੀਗਾ। ਕਿ ਉਹ ਪਾਣੀ ਦਾ ਮੁੱਦਾ, ਪਾਣੀ ਤਾਂ ਪ੍ਰਵਾਸੀ ਨੇ ਵੀ ਪੀਣਾ, ਜ਼ਿਆਦਾਤਰ ਪ੍ਰਵਾਸੀ ਪੀ ਰਹੇ ਨੇ ਉੱਥੇ ਪਾਣੀ, ਪ੍ਰਵਾਸੀ ਉੱਥੇ ਗੰਦੇ ਨਾਲੇ ਕੋਲੇ ਰਹਿ ਰਹੇ ਨੇ, ਉਹਨਾਂ ਮੁਸ਼ਕ ਵਿੱਚ ਰਹਿ ਰਹੇ ਨੇ, ਉਹਨਾਂ ਦੇ ਭਲੇ ਲਈ ਹੀ ਪੰਜਾਬੀ ਪੀਣਾ, ਭਲਾ ਸਭ ਦਾ ਹੀ ਹੋਣਾ, ਪਰ ਉਹ ਵੀ ਪ੍ਰਵਾਸੀ ਵਾਸ ਪੰਜਾਬੀ ਬਣਾ ਦਿੱਤਾ ਮੁੱਦਾ। ਅਪੀਲ ਤਾਂ ਕਰ ਸਕਦੇ ਹੋ ਕਿ ਪ੍ਰਵਾਸੀ ਕਹਿ ਸਕਦੇ ਕਿ ਜੇ ਤੁਸੀਂ ਪੰਜਾਬੀਆਂ ਨੂੰ ਕਹਿ ਸਕਦੇ ਹੋ ਕਿ ਪੰਜਾਬ ਸਰ ਕਿ ਹਮੇਂ ਇਹਨਾਂ ਨੂੰ ਆਪਾਂ ਅਲੱਗ ਨਹੀਂ ਸਮਝਣਾ, ਪ੍ਰਵਾਸੀਆਂ ਨੂੰ ਵੀ ਆਪਾਂ ਮੈਸੇਜ ਦੇ ਸਕਦੇ ਹਾਂ ਕਿ ਸਰ ਜੇ ਤੁਸੀਂ ਪੰਜਾਬ 'ਚ ਆਏ ਤਾਂ ਪੰਜਾਬ ਨੂੰ ਆਪਦਾ ਸਮਝ ਕੇ ਚੱਲੋ, ਨਾ ਕਿ ਇਸ ਨੂੰ ਦੂਜਾ ਦੇਸ਼ ਸਮਝੋ ਕਿ ਦੂਜੀ ਚੀਜ਼ ਸਮਝੋ। ਪੰਜਾਬ ਨੂੰ ਪੰਜਾਬੀਅਤ, ਜਿਹੜਾ ਮੈਂ ਤਾਂ ਪੰਜਾਬੀਆਂ ਨੂੰ ਕਹਿਣਾ, ਜਿਹੜਾ ਪੰਜਾਬ ਲਈ, ਪੰਜਾਬ ਦੀ ਧਰਤੀ ਲਈ, ਪੰਜਾਬ ਦੇ ਪਾਣੀ ਲਈ, ਪੰਜਾਬ ਦੇ ਵਾਤਾਵਰਨ ਲਈ ਜਿਹੜਾ ਸੁਚੇਤ ਹੈ ਉਹ ਪੰਜਾਬੀ ਹੈ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਹੈ, ਚਾਹੇ ਕੋਈ ਵੀ ਧਰਮ ਦਾ ਵਾ, ਪੰਜਾਬ ਨੂੰ ਪੰਜਾਬ ਆਪਦਾ ਸਮਝ ਕੇ ਉਹ ਪੰਜਾਬੀਅਤ ਆ।